ਜੀ ਨੋ ਰੋਲ ਉਹ ਬਹੁਤ ਸੇ ਜਲੰਧਰ ਆਏ ਸਵਾਗਤ ਕਰਨਾ ਦਾ ਬੰਦਣਾ ਸਾਨਾ थैंक यू ਐਨੇ ਦਿਨ ਰਹੇ ਉਦੋਂ ਕਿੱਥੇ ਸੀਗੇ ਤੁਸੀਂ ਆਏ ਤੁਸੀਂ ਨਾਲ ਨਾਲ ਸੀਗੇ ਅੱਜ ਜਦੋਂ ਅਸੀਂ ਜਲੰਧਰ ਬੋਲਦੇ ਹਾਂ ਕੀ ਕਹਿਣਾ ਚਾਹੁੰਦੇ ਆਂ ਦੇਖੋ ਅੱਜ ਜਲੰਧਰ ਵਿਖੇ ਸਾਰੇ ਵਲੰਟੀਅਰਸ ਦਾ ਵਰਕਰਸ ਦਾ ਸਾਰੇ ਆਮ ਆਦਮੀ ਪਾਰਟੀ ਦੀ ਟੀਮ ਦਾ ਧੰਨਵਾਦ ਕਰਨਾ ਆਇਆ ਤੇ ਜਿਨ੍ਹਾਂ ਨੇ ਇਲੈਕਸ਼ਨ ਆਪਣੇ ਆਪ ਮੁਹਾਰੀ ਲੜੀ ਹੈ ਆਪ ਅੱਗੇ ਵੋਕ ਇਲੈਕਸ਼ਨ ਲੜੀ ਹੈ ਸੋ ਸਾਰੇ ਅੱਜ ਹਲਕੇ ਦਾ ਧੰਨਵਾਦ ਕਰਨ ਲਈ ਆ ਰਹੇ ਹਾਂ ਵਿਚਰ ਰਹੇ ਆ ਲੋਕਾਂ ਦੇ ਵਿੱਚ ਸੀਐਮ ਸਾਹਿਬ ਵੀ ਜਲੰਧਰ ਨੇ ਕੀ ਲੱਗਦਾ ਪਿਆ ਕਹਿੰਦੇ ਨੇ ਕਿ ਜਿਹੜੀਆਂ ਸੋਨਾ ਨੇ ਹੋਣ ਨਗਰ ਨਿਗਮ ਦੀਆਂ ਉਹਨੂੰ ਲੈ ਕੇ ਨਾਨੀ ਤੇ ਤਿਆਰ ਕੀਤੀ ਜਾ ਸਕਦੀ ਹੈ ਫਿਊਚਰ ਕੇ ਵੀ ਦੇਖਦੇ ਹੋ ਕਿ ਕੁਝ ਜਜੜਾ ਮਤਲਬ ਡਿਸਕਸ ਕੀਤਾ ਜਾ ਸਕਦਾ ਮੇਰੇ ਕੋ ਪਹਿਲਾ ਸਭ ਤੋਂ ਵੱਡਾ ਵਾਦਾ ਸੀਐਮ ਸਾਹਿਬ ਨੇ ਕਰਿਆ ਸੀ ਕਿ ਜਲੰਧਰ ਦੇ ਵਿੱਚ ਵਿਚਰਦੇ ਰਹਿਣਗੇ ਪਰਵਾਰ ਵਿੱਚ ਰਹਿਗਾ ਸੀਐਮ ਸਾਹਿਬ ਆਪ ਵਿਚਰਦੇ ਰਹਿਣਗੇ ਉਸ ਨੂੰ ਵਾਦੇ ਨੂੰ ਅੱਜ ਪੂਰਾ ਕਰ ਰਹੇ ਨੇ ਕੱਲ ਤੋਂ ਸੀਐਮ ਸਾਹਿਬ ਜਲੰਧਰ ਚ ਨੇ ਅੱਜ ਵੀ ਜਲੰਧਰ ਚ ਆਪਣੀ ਡਿਊਟੀ ਨਿਭਾ ਰਹੇ ਨੇ ਲੋਕਾਂ ਨੂੰ ਮਿਲ ਰਹੇ ਨੇ ਲੋਕਾਂ ਦੇ ਕੰਮ ਕਰ ਰਹੇ ਨੇ ਬਾਕੀ ਅੱਗੇ ਜਿਹੜੇ ਇਲੈਕਸ਼ਨਸ ਨੇ ਉਹ ਵੀ ਵਧੀਆ ਹੀ ਹੋਣਗੇ ਪਾਰਟੀ ਪੂਰੀ ਤਿਆਰ ਰੱਟੇ ਹੋਇਆ ਤੇ ਜਰੂਰ ਜਿੱਤੋ ਕੁਛ ਰਮਨਦਰ ਬਖਸ਼ਣਾ ਨੂੰ ਨੋਇਨਾ ਨੇ ਕਿ ਬੀਸੀ ਕਹਿੰਦੇ ਕਿ ਆਮ ਆਦਮੀ ਪਾਰਟੀ ਦਾ ਹੀ ਮੇਅਰ ਅਸੀਂ ਜਲੰਧਰ ਵਿੱਚ ਬਣਾਵਾਂਗੇ ਕੀ ਲੱਗਦਾ ਹੈ ਕਿ ਇਹ ਸੁਪਨਾ ਪੂਰਾ ਹੋਊਗਾ ਬਿਲਕੁਲ ਜੀ ਸੁਪਨਾ ਨਹੀਂ ਹਕੀਕਤ ਹੋਊਗੀ ਜੀ ਜਰੂਰ ਪੂਰਾ ਹੋਊਗਾ ਤੇ ਆਪਣੇ ਮੇਅਰ ਹਰ ਮੈਨੂੰ ਲੱਗਦਾ ਹੈ ਸਿਰਫ ਜਲੰਧਰ ਚ ਨਹੀਂ ਜਿੱਥੇ-ਜਿੱਥੇ ਵੀ ਇਲੈਕਸ਼ਨਸ ਨੇ ਸਾਰੀ ਜਗ੍ਹਾ ਤੇ ਆਮ ਆਦਮੀ ਪਾਰਟੀ ਦੇ ਮੇਅਰ ਬਣਨਗੇ ਪੂਰਾ ਵਿਸ਼ਵਾਸ ਹੈ ਥੈਂਕ ਯੂ